ਰੋਟੀ ਲਿਆ, ਟਾਈਮ ਬਹੁਤ ਹੋ ਗਿਆ। ਉਹ ਕੋਲ
ਜੇ ਜੋ ਹੈਗਾ ਤਾਂ ਦਾਤੀ ਦੁੱਤੀ।
ਆ ਕੀ ਕਰਨਾ ਹੀ ਆ? ਕੀ ਚਾਹੀਦਾ?
ਦਾਤੀ।
ਦਾਤੀ ਹੈ ਨਹੀਂ ਸਾਡੇ ਆਪਣੇ, ਹੈਗੀ ਦਾਤੀ?
ਨਾ ਵੀ ਦਾਤਰੀ ਤਾਂ ਅਸੀਂ ਹੈ ਹੀ ਨਹੀਂ, ਪੱਠੇ ਨਹੀਂ ਵੱਢੇ।
ਕੱਦੂ ਦੇ ਦੇ ਫਿਰ, ਦਾਤੀ ਨਹੀਂ ਦੇਣੀ ਤਾਂ।
ਕੱਦੂ ਲੈ ਜਾ ਬਈ, ਕੱਦੂ ਪਏ ਆ ਵੀ।
ਕੱਦੂ ਲੈ ਜਾ ਰਾਣੀ, ਇਹ ਬਹੁਤ ਕੱਚੇ ਆ, ਹਾਸੇ ਦੀ ਗੱਲ ਨਹੀਂ।
ਵਿੱਚ ਪੱਕੇ ਨਾ ਨਾ ਨਿਕਲਣ।
ਨਾ ਨਾ, ਇਹ ਊਂ ਵੇਖਣ ਨੂੰ ਹੀ ਵੱਡੇ ਲੱਗਦੇ ਤੇ ਹੈ ਜਮਾਂ ਲਵੇ ਕੱਲ ਹੀ।
ਚੱਲ ਫਿਰ ਵੇਖੀ ਜਾ।
ਇਹ ਸਾਡੀ ਗਵਾਂਢਣ ਆ ਬਈ, ਇਹ ਐਂ ਆਉਂਦੀ ਹੁੰਦੀ, ਚੜੇ ਘੋੜੇ ਆਉਂਦੀ ਹੁੰਦੀ ਆ।
ਦੇਖ।
ਇਹ ਬਈ ਉਹ ਗਵਾਂਢਣ ਆ ਜਦੋਂ ਅਰਮਾਨ ਛੋਟਾ ਜਿਹਾ ਸੀ ਨਾ। ਰਾਣੀ ਦੱਸ ਕੇ ਜਾ, ਦੱਸ ਕੇ ਜਾ ਜੇ।
ਹਾਂ, ਇੰਨਾ ਸੀ ਚੂਹਾ ਜਿਹਾ, ਪੈਰਾਂ ਤੇ ਪਾ ਬਾ ਕੇ ਨਵਾਉਂਦੀ ਹੁੰਦੀ ਸੀ ਤੈਨੂੰ ਮੈਂ।
ਹਾਂ।
ਹੁਣ ਤੂੰ ਗੱਲ ਨਹੀਂ ਕਰਨ ਦਿੰਦਾਗਾ।
ਸਹੀ ਗੱਲ ਆ ਉਹ।
ਓ
ਤੇਰੀ ਵੀਡੀਓ ਬਣਾ ਕੇ ਰੱਖਣੀ ਸੀ ਉਦੋਂ ਅਸੀਂ।
ਹਾਂ।
ਉਦੋਂ ਫੋਨ ਹੁੰਦੇ ਹੀ ਨਹੀਂ ਸੀ।
ਤੇ ਹੈਗੇ ਸੀ, ਹਾਈ ਨਹੀਂ, ਕਿਉਂ ਨਹੀਂ ਸੀ ਫੋਨ?
ਚੱਲ ਵੈਸੇ ਕੱਦੂ ਪੱਕੇ ਨਹੀਂ ਗੇ, ਧਰ ਲਈ, ਵਧੀਆ ਲਵੇ ਹੀ ਹੋਣਗੇ।
ਚੱਲ ਮੈਂ ਕਦਾ ਭਾਲ।
ਦਾਤੀ ਹੈ ਨਹੀਂ, ਜੇ ਹੁੰਦੇ ਤਾਂ ਅਸੀਂ ਦੇ ਦਿੰਦੇ ਬਈ ਤੈਨੂੰ। ਇਹ ਸਾਡੀ ਗਵਾਂਢਣ ਆ ਗਾਇਸ, ਜਦੋਂ ਅਰਮਾਨ ਛੋਟਾ ਜਿਹਾ ਸੀ ਨਾ ਤੇ ਉਦੋਂ ਫਿਰ ਇਹ ਨਮਾਉਣ ਨਮੂਣ ਆਉਂਦੀ ਹੁੰਦੀ ਸੀ। ਲਿਆਵਾਂ ਰੋਟੀ?
ਲੈ।
ਚੱਲੀਏ।
ਕਿੱਥੇ ਜਾਣਾ ਤੂੰ?
ਸ਼ਹਿਰ ਜਾਣਾ।
ਕਿਉਂ?
ਆਪਾਂ ਸ਼ਾਪਿੰਗ ਕਰਕੇ ਆਵਾਂਗੇ।
ਸ਼ਾਪਿੰਗ ਨੂੰ ਵਿਆਹ ਤੇਰਿਆ, ਸ਼ਾਪਿੰਗ ਕਰਕੇ ਆਵਾਂਗੇ।
ਘੁੰਮਣ ਜਾਣਾ ਵਾ।
ਘੁੰਮਣ ਜਾਣ ਦਾ ਮਤਲਬ ਸ਼ਾਪਿੰਗ ਕਰਨ ਦਾ ਨਹੀਂ ਹੁੰਦਾ।
ਹਾਂ, ਤੇ ਜੋ ਪੈਂਟ ਸ਼ਰਟ ਤਾਂ ਮੈਂ ਲੈ ਕੇ ਆਉਣੀ ਆ।
ਕਿਉਂ, ਕਿਹਦਾ ਵਿਆਹ ਤੇਰਿਆ?
ਕਿਸੇ ਦਾ ਨਹੀਂ ਕਰਿਆ।
ਤੇ ਫੇਰ ਇੱਕ ਪੈਂਟ ਸ਼ਰਟ ਤਾਂ ਥੋੜੀਆਂ ਪਈਆਂ ਤੇਰੇ ਘਰੇ ਅਲਮਾਰੀ ਦੇ ਵਿੱਚ।
ਹਾਂ, ਤੇ ਉਹ 5-6 ਸਾਲ ਪੁਰਾਣੀਆਂ।
10 ਸਾਲ ਪੁਰਾਣੀਆਂ ਨਾ ਹੋਣ ਕਿਤੇ।
ਤੇ ਹੋਰ।
2 ਮਹੀਨੇ ਦਾ ਤੁਸੀਂ ਲੰਘਣ ਨਹੀਂ ਦਿੰਦੇ ਚੀਜ਼ਾਂ ਖਰੀਦਣ ਦਾ, ਸੂਟ ਖਰੀਦਣ ਦੇ ਪਿੱਛੇ।
ਉਹੀ
ਆਹ ਮਹੀਨੇ ਚ ਤਿੰਨ ਬਣਾਉਂਦੀ ਆ।
ਮੈਨੂੰ ਲੈ ਕੇ ਚੱਲੋ, ਮੈਂ ਕੱਪੜੇ ਲੈ ਕੇ ਆਉਣੀ ਆ।
ਪਹਿਲੀ ਗੱਲ ਤਾਂ ਤੂੰ 10 ਵਜੇ ਉੱਠਿਆ, ਤੈਨੂੰ ਕੋਈ ਪਤਾ ਨਹੀਂ ਲੱਗਦਾ ਟਾਈਮ ਨਾਲ ਉੱਠਿਆ ਕਰਾਂ ਮੈਂ।
ਮੈਂ ਅੱਜ ਨੀਂਦ ਪੂਰੀ ਕਰਕੇ ਉੱਠਣਾ।
ਬੱਚਾ ਨੀਂਦ ਨੂੰ ਤੇਰੀ ਮੋਟਰ ਛੱਡੀ ਸੀ ਰਾਤ ਨੂੰ ਜਾਂ ਪਾਣੀ ਦੀ ਵਾਰੀ।
ਹੁਣ ਬੱਸ ਕਰੋ, ਬੱਸ ਕਰੋ ਜਿੱਦਨੋਂ ਬੱਸ ਕਰੋ। ਮੈਨੂੰ ਇਹ ਦੱਸ ਦਿਓ ਵੀ ਜਾਣਾ ਜਾਂ ਨਹੀਂ ਜਾਣਾ?
ਜਾਣਾ।
ਹਾਂ ਜਾਂ ਨਾ?
ਮੈਂ ਇੱਥੇ ਤਾਂ ਨਹੀਂ ਚਾਹੀਦਾ ਕਿਤੇ ਵੀ, ਮੇਰਾ ਕੰਡਾ ਪੀੜ ਕਰੀ ਜਾਂਦਾ। ਜਿੰਨਾ ਚਿਰ ਮੇਰਾ ਕੰਡਾ ਨਹੀਂ ਨਾ ਕੱਢਦੇ।
ਪਹਿਲਾਂ ਤਾਂ ਅਰਮਾਨ ਐਂ ਕਰ, ਇਹਨੂੰ ਫੜ ਕੇ ਆਪਾਂ ਡਾਕਟਰ ਦੇ ਲੈ ਕੇ ਚੱਲੀਏ।
ਪਹਿਲਾਂ ਤਾਂ ਮੇਰਾ ਕੰਡਾ ਕੱਢੋ।
ਕੰਡਾ ਕੱਢੋ।
ਹਾਂ,
ਕੰਡਾ ਕਿਵੇਂ ਕੱਢ ਕੇ ਆਪਾਂ?
ਜਿੰਨਾ ਚਿਰ ਮੇਰਾ ਕੰਡਾ ਨਹੀਂ ਕੱਢਦੇ ਤੁਸੀਂ, ਮੈਂ ਨਹੀਂ ਕਿਤੇ ਵੀ ਜਾਣਾ।
ਕੰਡਾ ਕਿਵੇਂ ਨਿਕਲਦਾ ਹੁੰਦਾ?
ਕਿਹੜੇ ਪੈਰ ਤੇ ਅਗਲਾ, ਕਿਹੜੇ ਪੈਰ?
ਪੈਰ ਦਿਖਾਓ ਪਹਿਲਾਂ ਇੱਧਰ ਮੈਨੂੰ, ਪੈਰ ਦਿਖਾਓ ਮੈਨੂੰ।
ਆ ਵੇਖ, ਦੇਖ ਇਹਨੂੰ ਚੈੱਕ ਕਰ ਨੇੜੇ ਕਰਕੇ, ਜ਼ੂਮ ਕਰਕੇ।
ਕਿੱਥੇ ਆ?
ਐ ਤੁਰਿਆ ਮੈਥੋਂ ਜਾਂਦਾ ਨਹੀਂ, ਭਾਵ ਦੇ ਇਸ਼ਾਰਾ ਕਰਨ ਦਾ। ਹੱਥ ਨਾ ਲਾਈ।
ਨਹੀਂ ਤੇ ਫਿਰ ਮੇਰੀ ਗੱਲ ਸੁਣ, ਉਧਰ ਮੈਂ ਲੱਗੀ ਤਾਂ ਸੀਗੀ ਕੰਡਾ ਕੱਢਣ ਤੇ ਤੁਸੀਂ ਕਢਾਇਆ ਫਿਰ।
ਮੇਰਾ ਕੰਡਾ ਕੱਢ ਦੋ, ਮੈਂ ਤੁਹਾਨੂੰ ਦੱਸਦਾ।
ਅਰਮਾਨ, ਅਰਮਾਨ ਮੇਰੀ ਗੱਲ ਸੁਣ, ਜਾਂ ਸੂਈ ਲੈ ਕੇ ਆ ਜਾ ਕੇ ਭੱਜ।
ਮੈਂ ਨਾ ਤੇਰਾ ਟੀਵੀ ਦੇਖਣ।
ਸੂਈ ਆ ਗਈ ਬਈ, ਪੂਰਾ ਕਰੋ।
ਮੇਰਾ ਕੰਮ ਕਿੱਥੇ? Bye bye.
Guys ਸੂਈ ਆ ਗਈ ਤੇ ਹੁਣ ਦੇਖ ਲਿਓ ਤੁਸੀਂ ਆਪ ਹੀ ਵੀ ਹੁਣੇ ਕੰਡਾ ਕਢਾਉਂਦੇ ਨਹੀਂ, ਨਾਲੇ ਕਹਿੰਦੇ ਮੇਰਾ ਕੰਡਾ ਕੱਢ ਤੇ ਨਾਲੇ ਕਢਾਉਂਦੇ ਨਹੀਂ। ਚਲੋ ਕਰੋ ਪੈਰ ਨੂੰ ਸਿੱਧਾ।
ਦੇਖ ਹੀ ਲਓ ਜੀ, ਵੇਖੀ ਜੂ ਕਚੀਚੀ ਜੀ ਵੱਟ ਕੇ ਨਾ ਮੈਨੂੰ।
ਅਰਮਾਨ, ਅਰਮਾਨ,
ਹਾਂ।
ਪਰ ਪੀੜ ਤਾਂ ਮੇਰੇ ਬਾਹਲੀ ਲੱਗੀ ਜਾਂਦੀ, ਹੱਥ ਨਹੀਂ ਲੱਗਣਾ ਬਈ, ਬਹੁਤ ਔਖਾ ਮਾਸ।
ਕੋਈ ਚੀਜ਼। ਉਰੇ ਆ ਇੱਕ ਮਿੰਟ। ਜਮਾ ਨਾ ਹਿੱਲਿਓ, ਜਮਾ ਵੀ, ਜਮਾ ਹੀ ਨਹੀਂ ਪਤਾ ਲੱਗਣ ਦਿੰਦੀ ਮੈਂ। ਸੂਈ ਤਾਂ ਲਾਉਣ ਨਹੀਂ ਦਿੰਦੇ ਮੈਨੂੰ।
ਆ ਵੀ ਆ ਗਿਆ। ਚੱਕ।
ਓ।
ਦੇਖੋ ਬਈ, ਕੰਡਾ ਦਿੱਤਾ ਕੱਢ।
ਕੀ ਕਰਤਾ ਵੇ? ਨਹੀਂ
ਯੈਸ,
ਯੈਸ।
ਨਹੀਂ, ਪੀੜ ਤਾਂ ਮੇਰੇ ਲੱਗੀ ਜਾਂਦੀ ਹੈ।
ਇਹ ਰਹਾ ਕੰਡਾ।
ਚੱਕ ਕੱਢਤਾ। ਕਦੋਂ ਦੇ ਲੱਗੇ ਪਏ ਆ, ਕੰਡਾ ਨਹੀਂ ਨਿਕਲਦਾ, ਕੰਡਾ ਨਹੀਂ ਨਿਕਲਦਾ, ਕੰਡਾ ਨਹੀਂ ਨਿਕਲਦਾ।
ਹਾਂ ਹਾਂ ਹਾਂ,
ਆ ਲੋ, ਚੱਕੋ।
ਰਿਲੈਕਸ ਜਿਹਾ ਹੋ ਗਿਆ ਓਏ, ਹਾਸੇ ਦੀ ਗੱਲ ਨਹੀਂ ਬਚਾ। ਧੰਨਵਾਦ ਬਈ, ਬਹੁਤ ਬਹੁਤ ਔਖਾ ਇਹਨਾਂ ਨੇ ਕੰਡਾ ਅੱਜ ਮੇਰਾ ਕੰਡਾ ਕੱਢ ਹੀ ਦਿੱਤਾ ਮੇਰਾ।
ਕੰਡਾ ਕੱਢਤਾ ਸੂਈ ਦੇ ਨਾਲ।
ਤੇ ਮੈਂ ਤਾਂ ਗੁੜ ਨੂਨ ਬੰਨਣ ਨੂੰ ਫਿਰਦਾ ਸੀ ਤੇ ਪਰ ਉਹ ਤਾਂ ਬਹੁਤ ਲੰਮਾ ਪ੍ਰੋਸੈਸ ਹੋ ਜਾਣਾ ਸੀ, ਕਿਉਂਕਿ ਇੰਨੇ ਚਿਰ ਮੇਥੋਂ ਪਿਆ ਨਹੀਂ ਜਾਣਾ ਸੀ, ਕੰਮ ਵੀ ਬਹੁਤ ਜ਼ਿਆਦਾ ਹੈ।
ਦਿਖਾਇਓ।
ਤੇ ਕਹਿੰਦੇ ਵੀ ਅਸੀਂ ਕੱਢ ਕੇ ਦਿੰਦੇ ਨੇ, ਪਰ ਬਹੁਤਾ ਟਾਈਮ ਲਾਇਆ ਇਹਨਾਂ ਨੇ। ਆਹ ਦੇਖੋ,
ਕੰਡਾ ਤਾਂ ਦਿਖਾਤਾ ਮੈਂ।
ਨਿੱਕਾ ਜਿਹਾ ਸੀ, ਇਹੀ ਲਹੂ ਪੀ ਜਾਂਦਾ ਸੀ, ਨਿੱਕਾ ਜਿਹਾ ਕੰਡਾ ਹੀ ਉਹ। ਤੇ ਧੰਨਵਾਦ ਆ ਵੀ ਤੇਰਾ ਬਹੁਤ ਬਹੁਤ ਬੜਾ, ਤੂੰ ਮੇਰਾ ਸੂਈ ਦਾ ਧੰਨਵਾਦ ਨਹੀਂ, ਸੂਈ ਸਾਈ ਦਾ ਨਹੀਂ, ਧੰਨਵਾਦ ਤੇਰਾ ਹੀ ਹੁੰਦਾ।
ਇਹਦਾ ਧੰਨਵਾਦ ਕਰੋ ਇਹਦਾ।
ਤੇ
ਹੁਣ ਸਾਨੂੰ ਲੈ ਜਾਓ ਬਾਜ਼ਾਰ ਪਲੀਜ਼। ਹੁਣ ਤਾਂ ਤੁਸੀਂ ਇਹ ਵੀ ਨਹੀਂ ਕਹਿ ਸਕਦੇ ਮੇਰਾ ਪੈਰ ਦੁਖਦਾ। ਗਾਈਜ਼, ਹੁਣ ਮੈਂ ਕੰਡਾ ਵੀ ਦਿੱਤਾ ਕੱਢ ਤੇ ਹੁਣ ਵੀ ਸਾਨੂੰ ਬਾਜ਼ਾਰ ਨਹੀਂ ਲੈ ਕੇ ਜਾਂਦੇ। ਦੇਖ ਲਓ, ਇੰਨਾ ਵੱਡਾ ਕੰਮ ਕਰਤਾ ਮੈਂ।
ਨਹੀਂ ਹੁਣ ਕੰਡਾ ਕੱਢ, ਨਹੀਂ ਹੁਣ ਕੰਡਾ ਕੱਢਦਾ ਤਾਂ ਪੈਸੇ ਆ ਗਏ ਬੜੂਏ ਚ ਮੇਰੇ। ਮੈਂ ਨਾ ਯਾਰ ਇਹਨਾਂ ਲਈ ਵੀ ਕਮਾਲ ਹੋਈ ਵੀ ਹੈ ਜਮਾਂ। ਤੁਸੀਂ ਆਪ ਹੀ ਦੱਸੋ, ਕਮੈਂਟ ਕਰਕੇ ਦੱਸ ਦਿਓ ਵੀ ਅੱਜ ਝੋਨਾ ਮੇਰਾ ਖੇਤ ਖੜਾ ਹੈ। ਅੱਛਾ, ਝੋਨੇ ਤੇ ਖਰਚ ਬਹੁਤ ਹੋ ਗਿਆ, ਤੁਹਾਨੂੰ ਵੀ ਪਤਾ, ਯੂਰੀਆ ਪਾਈ, ਕਿੰਨੇ ਦੀ ਯੂਰੀਆ ਆਈ, ਫਿਰ ਲਵਾਈ ਦੇ ਪੈਸੇ ਬਹੁਤ ਲੱਗੇ, ਤੇ ਫਿਰ ਵੀ ਵੇਚਦੀ ਇਹਨਾਂ ਨੂੰ। ਕਈ ਵਾਰ ਸ਼ਾਪਿੰਗਾਂ ਕਰਾ ਚੁੱਕਿਆ ਮੈਂ, ਐ ਨਹੀਂ ਏਡੀ ਨਹੀਂ ਗੱਲ ਵੀ ਕੀਤੀ ਨਹੀਂ ਸ਼ਾਪਿੰਗ ਹਜੇ ਤੱਕ।
ਹਾਏ, ਇੰਨਾ ਕਰੜਾ ਕੰਡਾ ਸੀ ਹਨਾ,
ਤੁਸੀਂ ਵਲੋਗਾਂ ਦੇ ਵਿੱਚ ਵੇਖਦੇ ਹੀ ਰਹਿੰਦੇ ਆ, ਝੋਨਾ ਲਾਉਣ ਤੋਂ ਬਾਅਦ ਕਿੰਨੇ ਵਾਰ ਆਪਾਂ ਸ਼ਹਿਰ ਦੇ ਆਏ, ਕਿੰਨੇ ਵਾਰ ਇਹਨਾਂ ਨੇ ਸ਼ਾਪਿੰਗ ਕਰਦੀ, ਕਿੰਨੇ ਵਾਰ ਬਰਗਰ, ਪੀਜੇ, ਪਤਾ ਨਹੀਂ ਕੀ ਕੁਛ ਖਵਾਤਾ ਯਾਰ। ਮੈਂ ਬਦਾਮ ਵੀ ਖਵਾਉਣਾ ਇਹਨਾਂ ਨੂੰ ਮੈਂ, ਬਦਾਮ ਤੇ ਉਹ ਨਾਲ ਕੀ ਕਹਿੰਦੇ ਨੇ ਉਹਨਾਂ ਨੂੰ, ਅਖਰੋਟ ਵੀ ਖਵਾਈਦੇ ਆ, ਬਦਾਮ ਵੀ ਖਵਾਈਦੇ ਆ, ਔਲੇ ਦੀਆਂ ਕੈਂਡੀਆਂ ਵੀ ਲਿਆ ਕੇ ਦਿੱਤੀਆਂ ਮੈਂ।
ਫੇਰ ਕਿੱਡੀ ਗੱਲ ਹੋ ਗਈ ਆ।
ਇੱਥੋਂ ਤੱਕ ਹਰੇਕ ਚੀਜ਼ ਇਹਨਾਂ ਨੂੰ ਲਿਆ ਕੇ ਦਿੰਦਾ।
ਹੁਣ ਹਰ ਇੱਕ ਚੀਜ਼ ਦੱਸ ਦੋ ਵੀ ਮੈਂ ਹਰ ਇੱਕ ਚੀਜ਼ ਲਿਆਉਣਾ।
ਤੇ ਅੱਜ ਮੈਂ ਇਹਨਾਂ ਨੂੰ ਕਿਹਾ ਵੀ ਹੁਣ ਮੇਰੇ ਕੋਲੇ ਪੈਸੇ ਹੈ ਨਹੀਂ ਤੇ ਥੋੜਾ ਜਰਾਂਦ ਕਰ ਲਓ, ਇੱਕ ਮਹੀਨੇ ਨੂੰ ਝੋਨਾ ਵੱਢਿਆ ਜਾਊ ਤੇ ਫਿਰ ਜਿੰਨੀ ਮਰਜ਼ੀ ਸ਼ਾਪਿੰਗ ਕਰੀ ਚੱਲੇ। ਫਿਰ ਵਾਪਸ ਕਰਨੀ ਪੈਣੀ ਕਿਉਂਕਿ ਵਿਆਹ ਗੁਆਂਢੀਆਂ ਦੇ ਧਰਿਆ ਹੋਇਆ, ਉਹ ਫਿਰ ਵਿਆਹ ਆ ਜਾਣਾ ਤੇ ਉੱਥੋਂ ਫਿਰ ਆਪਾਂ ਨੂੰ ਕੱਪੜੇ ਉਦੋਂ ਖਰੀਦ ਲਾਂਗੇ, ਨਹੀਂ ਤਾਂ ਆਪਣੇ ਪੁਰਾਣੇ ਹੋ ਜਾਣਗੇ ਨਾ। ਠੀਕ ਹੈ, ਸਿਆਣੀ ਬੱਚੀ ਬਣ ਤੇ ਆਪਾਂ ਚੱਲਾਂਗੇ, ਹੌਸਲਾ ਰੱਖ ਮਾੜਾ ਜਿਹਾ, ਸ਼ਾਪਿੰਗ ਤੋਂ ਬਿਨਾਂ ਮਹੀਨਾ ਕੁ ਕੱਢ ਲਾ।
ਮੈਂ ਤਾਂ ਸ਼ਾਪਿੰਗ ਕਰਨੀ ਨਹੀਂ ਸੀ, ਉਹ ਤਾਂ ਸਿਰਫ ਅਰਮਾਨ ਨੂੰ ਇੱਕ ਪੈਂਟ ਲੈ ਕੇ ਦੇਣੀ ਸੀ।
ਤੂੰ ਨਾ ਅਰਮਾਨ ਦਾ ਬਹਾਨਾ ਜਿਹਾ ਵਿੱਚ ਨਾ ਬਣਾਇਆ ਕਰ, ਮੈਨੂੰ ਸਾਰਾ ਪਤਾ।
ਗਾਈਜ਼, ਅਸੀਂ ਜਾਣਾ ਕਿਤੇ, ਉਹ ਤੁਹਾਨੂੰ ਸਰਪ੍ਰਾਈਜ਼ ਨਹੀਂ ਦੱਸ ਸਕਦੇ ਵੀ ਕਿੱਥੇ ਜਾਣਾ। ਤੇ ਮੈਂ ਸਿਰਫ ਇਹ ਕਿਹਾ ਸੀ ਵੀ ਅਰਮਾਨ ਨੂੰ ਸਿਰਫ ਇੱਕ ਪੈਂਟ ਲੈ ਦਿਓ, ਉਹ ਵੀ ਨਹੀਂ ਲੈ ਕੇ ਦਿੰਦੇ। ਮੈਂ ਤਾਂ ਕੁਝ ਲੈਣਾ ਹੀ ਨਹੀਂਗਾ,
ਚੱਲ ਲੈ ਦਿਆਂਗੇ ਫਿਰ, ਕੋਈ ਨਹੀਂ, ਦੇਖਦੇ ਹਾਂ, ਚੱਲਦੇ ਹਾਂ।
ਉਹ ਵੀ ਅੱਜ ਸੰਡੇ ਕਰਕੇ, ਕਿਉਂਕਿ ਉਹਦੇ ਮੇਚ ਤੋਂ ਬਿਨਾ।
ਅੱਜ ਨਾ ਮੇਰਾ ਅਸਲ ਮੂਡ ਜਿਹਾ ਨਹੀਂ ਜਾਣ ਦਾ ਸ਼ਹਿਰ, ਜਿਹੜੀ ਮੈਨੂੰ ਚੰਗਾ ਜਿਹਾ ਨਹੀਂ ਲੱਗਦਾ ਸ਼ਹਿਰ ਜਾਣਾ ਨਾ, ਮੈਨੂੰ ਘਬਰਾਹਟ ਜਿਹੀ ਮਹਿਸੂਸ ਹੁੰਦੀ ਹੈ।
ਆਪਾਂ ਥੋੜਾ ਟਾਈਮ ਰੁਕ ਕੇ ਜਾ ਵੜਾਂਗੇ। ਮੇਰੀ ਗੱਲ ਸੁਣੋ, ਆਪਾਂ ਥੋੜਾ ਟਾਈਮ ਰੁਕ ਕੇ ਜਾ ਵੜਾਂਗੇ।
ਨਹੀਂ, ਜਦੋਂ ਮੈਂ ਸ਼ਹਿਰ ਜਾਣ ਤੋਂ ਪਹਿਲਾਂ ਮੈਨੂੰ ਘਬਰਾਹਟ ਜਿਹੀ ਪੈਣ ਲੱਗ ਜਾਂਦੀ ਹੈ, ਜਿਵੇਂ ਦਿਲ ਜਿਹਾ ਡੁੱਬਣ ਲੱਗ ਜਾਂਦਾ ਥੋੜ੍ਹਾ ਜਿਹਾ, ਤਾਂ ਮੈਂ ਕਹਿੰਦਾ ਥੋੜ੍ਹਾ ਜਿਹਾ ਕਈ ਵਾਰ ਬਲੱਡ ਬਲੂਡ ਘੱਟ ਜਾਂਦਾ ਬੰਦੇ ਦਾ, ਤਾਂ ਕਹਿੰਦਾ। ਤੇ ਕੋਈ ਨਹੀਂ, ਕਰਦੇ ਆ ਰਾਏ ਫਿਰ, ਕੋਈ ਨਹੀਂ, ਹੌਸਲਾ ਜਿਹਾ ਮੈਂ ਬਣਾਉਣਾ ਕਿਸੇ ਲੋਟ।
ਗਾਇਸ, ਫਾਈਨਲੀ ਆਪਾਂ ਸੰਧੂ ਸਾਹਿਬ ਨੂੰ ਮਨਾ ਹੀ ਲਿਆ ਤੇ ਹੁਣ ਅਸੀਂ ਚੱਲੇ ਆ। ਟਾਈਮ ਤਾਂ ਹੋ ਗਿਆ, 1:30 ਵੱਜ ਗਿਆ। ਚੱਲ ਫਿਰ ਵੀ ਤਿਆਰ ਹੋ ਹੀ ਗਏ ਵਿਚਾਰੇ। ਪੈਰ ਹਟ ਗਿਆ।
ਆੜ ਹੀ ਗਿਆ। ਨਹੀਂ ਡਲੇ, ਨਹੀਂ ਡਲੇ ਨਾ, ਬਸ ਤਿਆਰ ਕਰ ਲਿਆ ਮੈਨੂੰ ਇਹਨਾਂ ਨੇ ਅੱਜ।
ਅਰਮਾਨ ਪੂਰਾ ਖੁਸ਼ ਆ।
ਚਲੋ ਕੋਈ ਗੱਲ ਨਹੀਂ, ਮੈਂ ਵੀ ਆਖਿਆ ਕਾਹ ਤੋਂ ਇਹਨਾਂ ਨੂੰ, ਚੱਲ ਤੈਨੂੰ ਪਤਾ ਵੀ ਮੈਂ ਨਾਰਾਜ਼ ਨਹੀਂ ਕਰਦਾ ਹੁੰਦਾ। ਮੇਰੀ ਆਦਤ ਹੈ ਵੀ ਕਿਸੇ ਨੂੰ ਨਾਰਾਜ਼ ਨਹੀਂ ਮੈਂ ਕਰਦਾ ਤੇ ਨਾ ਕਿਸੇ ਨੂੰ ਮੈਂ ਜਵਾਬ ਦੇਵਾਂ।
ਅੱਛਾ।
ਭਾਵੇਂ ਔਖਾ ਹੋ ਕੇ ਜਾਵਾਂ ਤੇ ਭਾਵੇਂ ਸੌਖਾ ਹੋ ਕੇ ਜਾਵਾਂ, ਜਾਨਾ ਜ਼ਰੂਰ ਆ ਮੈਂ। ਤੇ ਬਾਕੀ ਫਿਰ ਇਹ ਮੇਰੀ ਮੈਡਮ ਲਾਡਲੀ ਬਾਹਲੀ ਰੱਖੀ ਆ, ਕੀ ਕਰਾਂ ਹੁਣ, ਇਹਦੀ ਖਾਤਰ ਤਾਂ ਮੈਂ ਅਸਮਾਨ ਚੋਂ ਤਾਰੇ ਤੋੜ ਲਿਆਉਂਗਾ।
ਅੱਛਾ ਜੀ, ਅੱਛਾ ਜੀ।
ਹਾਂ, ਤੇ ਆ ਛੋਟੀਆਂ ਮੋਟੀਆਂ ਗੱਲਾਂ ਤਾਂ ਬਹੁਤ ਘੱਟ।
ਅਰਮਾਨ ਕਹਿੰਦਾ ਮੇਰੇ ਲਈ ਕੀ?
ਤੇਰੇ ਲਈ ਚੰਦ ਤੋੜ ਦੂੰ ਸਿੱਧਾ ਹੀ।
ਮੈਨੂੰ ਚਾਹੁੰਦੇ ਨਹੀਂ, ਮੈਨੂੰ ਬਿੱਲੀ ਚਾਹੀਦੀ ਆ।
ਲੈ ਬਸ, ਇਹਨਾਂ ਦਾ ਬਿੱਲੀ ਦੀ ਗੱਲ ਕਰਨੀ ਹੁੰਦੀ ਆ। ਚਲੋ।
ਚਲੋ ਚੰਗਾ, ਓਕੇ, ਬਾਏ, ਟਾਟਾ।
ਵਾਹਿਗੁਰੂ ਸਤਨਾਮ ਜੀ। ਫਾਈਨਲੀ ਆਪਾਂ ਸ਼ਹਿਰ ਪਹੁੰਚ ਗਏ।
ਪਹੁੰਚ ਗਏ, ਪਹੁੰਚ ਗਏ।
ਕੰਡਾ ਕੁੰਡਾ ਕੱਢਿਆ, ਕੰਮ ਹੀ ਆ ਗਿਆ ਹਨਾ ਕਿ ਨਹੀਂ ਬਈ?
ਹਾਂ ਬਿਲਕੁਲ, ਆ ਹੀ ਗਿਆ।
ਜੇ ਕੰਡਾ ਨਾ ਕੱਢਦੇ ਫੇਰ ਨਹੀਂ ਸੀ ਆਉਣਾ ਸੀ।
ਤਾਂ ਹੀ ਮੈਂ ਆਖਿਆ ਚੱਲ
ਵੈਸੇ ਅੱਜ ਹੈ ਸੰਡੇ, ਕਿਤੇ ਨਾ ਹੋਵੇ ਸਾਰੀਆਂ ਦੁਕਾਨਾਂ ਬੰਦ ਹੀ ਹੋਣ। ਹੈ
ਬੰਦ ਤਾਂ ਹੋਣਗੀਆਂ ਹੀ।
ਬੰਦ ਵੀ ਹੋ ਸਕਦੀਆਂ ਉਂਝ।
ਮੈਂ ਤਾਂ ਨਾ ਬੰਦ ਹੀ ਹੋਣ ਮੇਰੇ, ਮੈਂ ਤਾਂ ਨਾ ਜਮਾਂ ਨਾ ਖੁੱਲੀਆਂ ਹੋਣ, ਪਤਾ ਲੱਗ ਜੇ ਤੈਨੂੰ।
ਗਾਇਸ, ਗੱਡੀ ਆਪਾਂ ਲਾਤੀ ਪਾਰਕਿੰਗ ਦੇ ਵਿੱਚ ਤੇ ਹੁਣ ਆਪਾਂ ਚੱਲੇ ਆਂ ਬਾਜ਼ਾਰ ਵੱਲ ਨੂੰ।
ਲਓ ਵੀਰ, ਹੁਣ ਅਰਮਾਨ ਦੀ ਇੱਕ ਪੈਂਟ ਲੈਣੀ ਸੀ ਆਉਣ ਜਾਣ ਵਾਸਤੇ ਤੇ ਇੱਕ ਦੋ ਟੀ-ਸ਼ਰਟਾਂ ਵਗੈਰਾ ਲੈਣੀਆਂ, ਉਹ ਦੁਕਾਨ ਤੇ ਆਪਾਂ ਪਹੁੰਚ ਗਏ ਆ ਜੀ।
30 ਲੱਖ ਹੀ ਆਉਣਾ ਇਹਦੇ, 30 ਦਵਾਂਗਾ।
ਸਿਲੈਕਟ ਕਰ, ਦੇਖ ਹੁਣ ਕੋਈ ਇਹਨਾਂ ਚ ਪਸੰਦ ਆਈ ਕਿ ਨਹੀਂ ਤੈਨੂੰ।
ਲੈ ਵੀ ਮਿੱਤਰ ਪਿਆਰੇ,
ਬਹੁਤ ਕੱਢ ਕੇ ਰੱਖਤੀਆਂ ਹੁਣ ਤਾਂ। ਲੈ ਵੀ ਹੁਣ ਸਿਲੈਕਟ ਕਰੂਗਾ, ਉੱਠ ਕੇ ਖੜ ਗਿਆ ਹੁਣ ਤਾਂ।
ਮੋਲ ਜੀ ਨਾ ਮੇਰਾ ਭਰਾ, ਦਸਾਂ ਪੈਂਟਾਂ ਚੋਂ ਪੈਂਟਾਂ ਸਾਰੀਆਂ ਹੀ ਸੋਹਣੀਆਂ ਨੇ, ਜਿਹੜੀ ਮਰਜ਼ੀ ਲੈ ਲਈ।
ਨਹੀਂ, ਪੂਰਾ ਫੜਾ ਦਾ ਇੱਧਰ, ਮੈਂ ਓਪਨ ਨਹੀਂ ਕੀਤਾ ਇੱਥੇ।
ਆਹ ਤਾਂ ਬਲੈਕ ਕੱਢ ਦੋ ਨਾ, ਤਾਂ ਪਸੰਦ।
ਆ ਲੈ, ਮੈਂਗੋ ਕਲਰ ਵੀ ਹੈਗਾ।
ਉਹਦਾ ਪੀਸ ਛੱਡਣ ਵਾਲੇ ਨਹੀਂ ਯਾਰ, ਬਹੁਤ ਸੋਹਣੇ।
ਤੇਰੇ ਪਾਏ ਬਹੁਤ ਵਧੀਆ ਲੱਗਣਗੇ, ਜਿਹੜਾ ਮਰਜ਼ੀ ਕਲਰ ਪਾ ਲੈ, ਕਲਰ ਤਾਂ ਸਾਰੇ ਹੀ ਸੋਹਣੇ ਨੇ।
ਜਲਦੀ ਕਰ ਮਾਂ, ਆਹ ਤਾਂ ਸਾਈਡ ਤੇ।
ਔਰੇਂਜ ਵਾਲਾ।
ਔਰੇਂਜ? ਔਰੇਂਜ ਕਿਹੜਾ ਲੈਣਾ ਹੈ? ਔਰੇਂਜ ਦੋ ਤਿੰਨ ਪਏ ਆ ਨਾ ਇੱਥੇ ਆਪਣੇ ਕੋਲ। ਇੱਕ ਤਾਂ ਔਰੇਂਜ ਆ ਪਿਆ, ਔਰੇਂਜ ਜ਼ਿਆਦਾ ਸੋਹਣਾ।
ਦੂਜਾ?
ਉਹ ਦੂਜਾ ਫਿਰ ਐਂਬਰ ਕੰਬੀਨੇਸ਼ਨ।
ਬਾਲਾ ਅਰਮਾਨ ਦਾ।
ਉਹ ਚੱਲਦੇ ਪਏ ਅੱਜ ਕੱਲ੍ਹ ਯਾਰ ਇੱਦਾਂ ਦੇ ਕਲਰਸ। ਉਹ ਆ ਜ਼ਿਆਦਾ ਸੋਹਣਾ।
ਨਹੀਂ ਯਾਰ।
ਮੈਂ ਵੀ ਸੇਮ ਲਿਆ ਇਹਦੇ ਨਾਲ ਦਾ, ਮੈਂ ਖੁਦ ਲਿਆ ਸੀ।
ਪਾ ਕੇ ਵੇਖ ਲੈ ਤੈਨੂੰ ਕਿਵੇਂ ਲੱਗਦਾ।
ਟਰਾਈ ਕਰਕੇ ਦੇਖ ਲੈ।
ਠੀਕ ਹੈ।
ਲਓ ਜੀ, ਹੁਣ ਕਿਸੇ ਹੋਰ ਦੁਕਾਨ ਤੇ ਦੇਖਣ ਲੱਗੇ, ਪੈਂਟ ਸਿਲੈਕਟ ਨਹੀਂ ਹੋਈ ਉੱਥੇ। ਅਰਮਾਨ ਵਾਸਤੇ ਟੀ-ਸ਼ਰਟਾਂ ਤਾਂ ਅਸੀਂ ਲੈ ਲਈਆਂ, ਪਰ ਪੈਂਟ ਨਹੀਂ ਕੋਈ ਆਈ ਫਿਰ।
ਉਹਨਾਂ ਦੇ
ਵਧਾਈਆਂ ਵੀ ਬਹੁਤ ਬਹੁਤ। ਅਰਮਾਨ ਦੇ ਪੈਂਟ ਆ ਗਈ ਸਿਲੈਕਟ। ਬਹੁਤ ਟਾਈਮ ਲੱਗਾ, ਸਾਰਾ ਦਿਨ ਲਾਤਾ ਬੰਦਰ ਨੇ। ਇਹ ਕੀ ਨਾਈਟ ਸੂਟ? ਨਾਈਟ ਸੂਟ ਆ?
ਇਹ ਨਿੱਕਰ ਵਾਲਾ ਸੂਟ ਆ।
ਨਿੱਕਰ ਨਹੀਂ ਦੀ। ਹਾਂ, ਬੜਾ ਹੀ। ਇਹ ਅੱਜ ਪਾਉਂਗੇ ਖੱਲੀ ਮੇਰੇ 5-6 ਹਜ਼ਾਰ ਨੂੰ ਲੱਗਦਾ। ਨਾਈਟ ਸੂਟ ਤੇ ਆ ਗਏ ਆ, ਦਿਨ ਵਾਲਾ ਪਾ ਪਾ ਕੇ।
ਇਹਦੇ ਚ ਦੋ ਕਲਰ ਹੀ?
ਹਾਂ, ਇਹ ਚ ਦੋ।
ਸਾਰੇ ਭਰਾਵਾ, ਕਿੰਨੇ ਦਾ?
ਵਾਈਟ ਨਹੀਂ।
ਨਹੀਂ, ਵਾਈਟ ਵਿੱਚ ਤੇ ਨਾ।
ਆ ਫੋਟੋ ਵੀ ਇਹਦੇ ਤੇ ਵੀ ਬੜੀ ਵਧੀਆ ਅਰਮਾਨ ਦੀ। ਅਰਮਾਨ ਹੀ ਲੱਗਦਾ ਜਮਾਂ। ਆ ਦੇਖੋ, ਐ ਲੱਗੂ ਪਾਇਆ ਇਹ।
ਮੇਰੀ ਫੋਟੋ ਮਤ ਦਿਖਾਓ।
ਲਓ ਵੀ, ਅਰਮਾਨ ਵਾਸਤੇ ਆਪਾਂ ਲੈਣ ਲੱਗੇ ਸੀ ਕੈਪ, ਤੇ ਹੁਣ ਤੇ ਮੈਂ ਕਿਹਾ ਚਲ ਮੈਂ ਹੀ ਲੈ ਕੇ ਦੇਖਦਾ, ਤੇ ਤੁਸੀਂ ਕਮੈਂਟ ਕਮੂੰਟ ਕਰਕੇ ਦੱਸਿਓ, ਜੇ ਤਾਂ ਲੱਗਦੀ ਚੰਗੀ ਤੇ ਆਪਾਂ ਲੈ ਲਾਂਗੇ, ਤੇ ਹਜੇ ਪਰ ਲੈਂਦਾ ਨਹੀਂ ਮੈਂ। ਅਗਲੇ ਵਲੌਗ ਦੇ ਵਿੱਚ ਫਿਰ ਤੁਹਾਨੂੰ ਲੈ ਕੇ ਫਿਰ ਆਪਾਂ ਸ਼ਾਰਟ ਸ਼ੂਟ ਕਰਕੇ ਦਿਖਾਵਾਂਗੇ। ਜਰੂਰ ਦੱਸਿਆ ਜੋ ਕਮੈਂਟ ਕਰਕੇ ਕਿਵੇਂ ਲੱਗਦੀ ਹੈ ਜੀ, ਠੀਕ ਲੱਗਦੀ ਹੈ।
ਬਾਕੀ ਵੱਧ ਬਣੇ ਆਪਾਂ ਲੈਣੇ, ਥੋੜੇ ਲੈ ਲੈਣੇ।
ਬਣ ਹੀ ਗਿਆ 7-8 ਹਜ਼ਾਰ।
ਜੈ।
ਆ ਲਓ। ਕੋਈ ਨਹੀਂ, ਆਪਾਂ ਨੂੰ ਕੰਪਨੀ ਨੇ ਕ੍ਰੈਡਿਟ ਕਾਰਡ ਦਿੱਤੇ ਹੋਏ ਆ, ਜਿੰਨਾ ਮਰਜ਼ੀ ਵਰਤੀ ਜਾਈਏ। ਠੀਕ ਆ, ਆਪਾਂ ਨੂੰ ਕੋਈ ਟੈਨਸ਼ਨ ਨਹੀਂ।
ਤੁਹਾਡੇ ਵਾਸਤੇ ਵੀ ਸ਼ੁਰੂ ਹੋ ਚੁੱਕਿਆ ਵਾ। ਇਸ ਟਾਈਮ ਬਹੁਤ ਆਈ।
ਸਾਨੂੰ ਕੌਣ ਪੁੱਛਦਾ?
ਕੰਪਨੀ ਦਾ ਮਾਲ ਸ਼ੁਰੂ ਹੋ ਗਿਆ।
ਆ ਕੱਟ ਕਰਿਓ ਇੱਥੇ।
ਹੁਣ ਆਪਾਂ ਸਰਦੀਆਂ ਵਾਲਾ ਮਾਲ ਲੈ ਕੇ ਜਾਵਾਂਗੇ ਨਾ।
ਮੰਮੀ, ਟੈਗ ਤੋੜੀ।
ਸਰਦੀਆਂ ਵੀ ਬਹੁਤ ਆਈ।
ਟੈਗ ਤੋੜੀ।
Thank you so much.
ਚੱਕੋ ਜੀ।
ਟੈਗ ਤੋੜ ਦੇ।
अंदर चले जाओ भैया, अंदर ट्राई ही करवा लो ਭਾਵੇਂ।
ਲਓ ਜੀ, ਅਰਮਾਨ ਦੀ ਆਪਾਂ ਨੂੰ ਮਿਲ ਗਈ ਯੂਨੀਫਾਰਮ ਵਾਲੀ ਪੈਂਟ। ਲੈਣ ਵਾਸਤੇ ਆਪਾਂ ਨੂੰ ਸ਼ਾਪ ਮਿਲ ਗਈ ਹੈ। ਪਹਿਲਾਂ ਬੰਦ ਸੀ ਇੱਕ ਤੇ ਇੱਕ ਹੋਰ ਸੀ ਬਾਜ਼ਾਰ ਦੇ ਵਿੱਚ, ਤੇ ਆਪਾਂ ਦੇਖਦੇ ਹਾਂ ਪੈਂਟ। ਪਰ ਵਿੱਚ ਅਰਮਾਨ ਜਲਦੀ ਕਰੀ ਹੁਣ ਚੰਗਾ, ਟਾਈਮ ਬਹੁਤ ਲੱਗ ਗਿਆ। ਹੁਣ ਆਪਾਂ ਨੇ ਤੇਰੀ ਲਾਸਟ ਸ਼ਾਪਿੰਗ ਹੈ, ਜਲਦੀ ਸਿਲੈਕਟ ਕਰ ਲਿਆ। ਇਹਦੇ ਕਿਹੜਾ ਰੰਗ ਦੇਖਣੇ ਆਪਾਂ, ਇਹ ਤਾਂ ਹੁਣ ਇੱਕੋ ਕਲਰ ਹੁੰਦਾ ਨਾ।
ਨਹੀਂ ਨਹੀਂ ਆਉਣੀ ਮੇਰੇ ਹਿਸਾਬ ਨਾਲ।
ਫਿਰ ਇਸ ਤੋਂ ਵੱਡਾ ਸਾਈਜ਼ ਇਹ 36 ਹੈ, 38 ਮਿਲ ਜੇਗਾ।
ਹਾਂ,
ਆ 38 ਹੈ। ਉਹ ਤਾਂ ਹੈ ਹੀ ਫਿਰ ਜੇ ਇਸ ਹਿਸਾਬ ਨਾਲ ਕਮਰ।
ਟਰਾਈ ਕਰਨ ਗਿਆ ਵੀ ਹੁਣ ਮੁੜ ਕੇ ਬਾਅਦ ਦੇ ਵਿੱਚ ਚੇਂਜ ਨਾ ਕਰਨੀ ਪਵੇ।
ਬੇਟਾ, ਪਾ ਕੇ ਦੇਖੋ।
ਲਿਆ, ਮੈਂ ਦੱਸਦਾ ਤੈਨੂੰ ਕਿੱਥੇ ਟਰਾਈ ਨੂੰ।
ਬਾਈ ਜੀ, ਇਹੀ।
ਬਸ ਇਹੀ ਹੈ, ਦੇਖ ਲੈ ਯਾਰ, ਚੈੱਕ ਕਰ ਲਓ ਜੀ, ਹੁਣ ਸ਼ਾਪਿੰਗ ਤਾਂ ਕਰ ਲਈ ਹੈ, ਪੈਂਟ ਵੀ ਲੈ ਲਈ ਆ, ਟੀ-ਸ਼ਰਟਾਂ ਵੀ ਲੈ ਲਈਆਂ, ਤੇ ਹੁਣ ਕਹਿੰਦੇ ਸਾਨੂੰ ਕੋਈ ਬੈਗ ਲੈ ਕੇ ਦਿਓ ਕੱਪੜੇ ਪਾਉਣ ਵਾਸਤੇ। ਤੇ ਇਹਨਾਂ ਨੇ ਮੈਨੂੰ ਲੱਗਦਾ ਕਿਸੇ ਟੂਰ ਟਾਰ ਤੇ ਜਾਣਾ ਲੱਗਦਾ, ਕੋਈ ਬਣਾਈ ਬੈਠੇ ਲੰਮਾ ਟੂਰ, ਮੈਨੂੰ ਤਾਂ ਨਹੀਂ ਦੱਸਿਆ। ਹੁਣ ਬੈਗ ਦੀ ਭਾਲ ਦੇ ਵਿੱਚ ਆ, ਬੈਗ ਦੇਖਦੇ ਆ ਕਿਹੜੀ ਦੁਕਾਨ ਤੋਂ ਮਿਲਦਾ ਆਪਾਂ ਨੂੰ। ਠੀਕ ਹੈ ਜੀ। ਲਓ ਜੀ, ਮਿਲ ਗਈ ਹੈ ਦੁਕਾਨ ਆਪਾਂ ਨੂੰ ਨੇੜੇ ਹੀ, ਇੱਥੋਂ ਹੋ ਸਕਦਾ ਆਪਾਂ ਨੂੰ ਕੋਈ ਬੈਗ ਮਿਲ ਜੇ।
ਮੰਮਾ, ਬੋਟਲ ਲੈਣੀ ਆ।
ਲਓ, ਅਰਮਾਨ ਕਹਿੰਦਾ ਵੀ ਮੈਨੂੰ ਬੋਤਲ ਹੀ ਚਾਹੀਦੀ ਹੈ। ਹੁਣ ਇਹਨੂੰ ਇੱਥੇ ਪਈਆਂ ਬੋਤਲਾਂ ਦਿਖ ਗਈਆਂ, ਬਹੁਤ ਵਧੀਆ ਵਧੀਆ ਵੀ।
ਟੁੱਟੀ ਫੁੱਟੀ ਬੋਟਲ ਆ ਮੇਰੇ ਕੋਲ।
ਮਿੰਟ ਫੜਿਓ।
ਲਾਬੂ ਹੋਏ ਲਾਬੂਬੂ ਵਾਲੀ ਬੋਟਲ ਵੀ ਪਈ ਆ।
ਕਿਹੜੀ?
ਦੇਖਿਓ,
ਆਹਾ।
ਹਾਂ,
ਇੱਧਰ ਦੇਖਿਓ।
ਅੱਛਾ, ਇਹ ਕਿੰਨਾ ਲੈਣੀ ਆ?
ਨਹੀਂ, ਆ ਨਹੀਂ ਲੈਣੀ ਮੈਂ।
ਆਹ ਤਾਂ ਠੀਕ ਆ ਹਨਾ
ਬੈਗ ਦੇਖ ਲਈ। ਕੀ ਰੇਟ ਦਾ?
ਸਾਈਜ਼ ਹੋਰ।
ਆਂਟੀ ਨੂੰ ਪੁੱਛਣਾ ਕਿੰਨੇ ਦਾ?
ਕਿਹੜੀ?
ਉਹ ਵਾਲੀ ਹਾਂ, ਜਿਹੜੀ ਯੈਲੋ ਔਰੇਂਜ ਪਈ ਆ।
ਆਹ ਔਰੇਂਜ ਕਿਹੜੀ ਕੰਪਨੀ ਦੀ ਹੈ?
ਹਾਂ, ਉਹ ਇਹ ਤਾਂ ਹੁੰਦਾ
ਕਿੱਥੇ ਦੇਖਿਆ ਤੂੰ?
ਇਹ ਕੀ ਕਹਿੰਦੇ ਇਹਦੇ ਸਿੱਪਰ ਹੁੰਦਾ।
ਹਾਂ,
ਚੱਲੀਏ ਉੱਥੇ, ਚੱਲੀਏ 2 ਮਿੰਟ,
ਬਸ ਮੈਨੂੰ ਜਿੱਪਾਂ ਦੀ ਦਿੱਕਤ
ਕਿਵੇਂ?
2 ਮਿੰਟ ਆਇਓ ਉੱਥੇ।
ਨਾ ਹੋਵੇ।
ਕਿੱਥੇ 2 ਮਿੰਟ ਆਉਣਾ ਯਾਰ ਅਰਮਾਨ।
ਸਿੱਪਰ।
ਲੈ, ਅਰਮਾਨ ਨੂੰ ਇੱਕ ਹੋਰ ਕੁਝ ਦਿਸ ਗਿਆ। ਕੀ ਹੈ ਇਹ?
ਸਿੱਪਰ ਆ ਨਹੀਂ ਆ, ਬਲੈਕ ਦਾ।
ਹਾਂ, ਕੀ ਆ ਉਹ?
ਸਿੱਪਰ।
ਯਾਰ ਅਰਮਾਨ, ਤੂੰ YouTube ਤੋਂ ਵੇਖ ਵੇਖ ਕੇ ਨਵੀਆਂ ਚੀਜ਼ਾਂ ਸਿੱਖਦਾ।
YouTube ਨਹੀਂ, ਬਹੁਤ ਟਾਈਮ ਦਾ ਚਾਹੀਦਾ ਮੈਨੂੰ।
ਹਾਂ, ਨੈਟ ਤੋਂ ਵੇਖਦਾ ਤੂੰ, ਸ਼ਾਰਟ ਸ਼ਾਰਟ ਦੇ ਵਿੱਚ ਸਾਰੀਆਂ ਚੀਜ਼ਾਂ ਤੈਨੂੰ ਦਿਖਦੀਆਂ ਹਨਾ।
ਪਲੀਜ਼ ਦਵਾ ਦੋ, ਪਲੀਜ਼ ਦਵਾ ਦੋ।
ਕਿਵੇਂ?
ਦੇਖੋ, ਆਹ ਵਾਲਾ ਕਲਰ ਦੇ।
ਹਜੇ ਤੂੰ ਰੱਜਿਆ ਨਹੀਂ, ਇੰਨਾ ਕੁਝ ਦਵਾਤਾ ਤੈਨੂੰ। ਮਾਂ ਨੂੰ ਹੋਰ ਹੀ ਕੁਝ ਪਸੰਦ ਆ ਗਿਆ ਆ ਜੱਗ ਜਿਹਾ। ਇਹਨੂੰ ਮੈਂ ਕਿਹਾ ਘਰੋਂ ਸਟੀਲ ਦਾ ਹੀ ਲੈ ਜਾ ਕਰ, ਸਕੂਲ ਜਾਣਾ ਸੀ, ਇੱਧਰ ਤੋਂ ਦੇ ਦਿਆਂਗੇ ਤੈਨੂੰ ਘਰੋਂ।
ਮੈਂ ਲੈਣਾ,
ਅਰਮਾਨ, ਤੂੰ ਨਵੀਆਂ ਚੀਜ਼ਾਂ ਪਤਾ ਨਹੀਂ ਕਿੱਥੋਂ ਭਾਲਦਾ ਯਾਰ।
ਮੈਨੂੰ ਨਹੀਂ ਪਤਾ, ਮੈਂ ਸਿੱਪਰ ਲੈਣਾ।
ਲਓ ਵੀ ਆਪਾਂ ਬੈਗ ਵੀ ਲੈ ਲਿਆ ਤੇ ਅਰਮਾਨ ਨੇ ਕੀਤੀ ਸੀ ਬੋਤਲ ਪਸੰਦ ਤੇ ਅਰਮਾਨ ਨੂੰ ਆਪਾਂ ਲੈ ਕੇ ਨਹੀਂ ਦਿੱਤੀ। ਹੁਣ ਇਹਨੇ ਥੋੜਾ ਜਿਹਾ ਮੂੰਹ ਜਿਹਾ ਢਿੱਲਾ ਜਿਹਾ ਕਰ ਲਿਆ, ਨੀਚੇ ਨੂੰ ਹੋ ਗਿਆ। ਮੈਂ ਕਿਹਾ ਰੁਕ ਜਾ, ਕੋਈ ਨਹੀਂ, ਤੈਨੂੰ ਇਦੂੰ ਵਧੀਆ ਬੋਤਲ ਲੈ ਕੇ ਦੇਵਾਂਗੇ, ਤੂੰ ਟੈਨਸ਼ਨ ਕਿਉਂ ਲੈਨਾ। ਲਓ ਵੀ ਇਹਨਾਂ ਦੀ ਸ਼ਾਪਿੰਗ ਹੋ ਗਈ ਕੰਪਲੀਟ ਤੇ ਹੁਣ ਕਹਿੰਦੇ ਅਰਮਾਨ ਕਹਿੰਦਾ ਮੈਨੂੰ ਭੁੱਖ ਬਹੁਤ ਲੱਗੀ ਤੇ ਭੁੱਖ ਤਾਂ ਮੈਨੂੰ ਵੀ ਲੱਗੀ। ਚੂਹੇ ਜੇ ਤਿੰਨ ਚਾਰ ਨੱਚੀ ਜਾਂਦੇ ਆ। ਤੇ ਤੇਰੇ ਕਿੰਨੇ ਨੱਚਦੇ ਚੂਹੇ ਓਏ?
ਮੇਰੇ ਚੂਹੇ ਨਹੀਂ, ਹਾਥੀ ਨੱਚਦੇ ਆ।
ਉਹ ਇਹਦੇ ਤਾਂ ਹਾਥੀ ਨੱਚੀ ਜਾਂਦੇ, ਕਹਿੰਦਾ ਮੇਰੇ ਚੂਹਿਆਂ ਚ ਇਹਨਾਂ ਗੱਲ ਨਹੀਂ ਬਣਦੀ, ਹਾਥੀ ਨੱਚਦੇ ਆ। ਤੇ ਉਹ ਮੈਡਮ ਦੇ ਪਤਾ ਨਹੀਂ ਕੀ ਨੱਚਦਾ, ਇਹਦੇ ਤਾਂ ਠੂਆਂ ਠਾਂ ਹੈਗਾ ਕੋਈ, ਮੈਨੂੰ ਲੱਗਦਾ ਕਿ ਇਹੋ ਜਿਹਾ ਕੁਝ ਹੋਊਗਾ ਤਾਂ ਪਤਾ ਨਹੀਂ ਕੀ ਹੋਊਗਾ।
ਮੇਰੇ ਤਾਂ ਚੂਹੇ ਹੀ ਨੱਚਦੇ।
ਤੇ ਚਲੋ ਦੇਖਦੇ ਆਂ ਫਿਰ ਹੁਣ ਕੋਈ ਖਾਣ ਵਾਲੀ ਜਗ੍ਹਾ ਇੱਥੇ ਮੈਨੂੰ ਲੱਗਦਾ ਨਹੀਂ ਕੋਈ ਮਿਲੂਗੀ ਆਪਾਂ ਨੂੰ, ਤੇ ਫਿਰ ਵੀ ਆਪਾਂ ਚੈੱਕ ਕਰਦੇ ਆਂ, ਜੇ ਕੋਈ ਖਾਣ ਨੂੰ ਆਪਾਂ ਨੂੰ ਸ਼ੈ ਮਿਲ ਗਈ ਤਾਂ ਉਹਦੇ ਬਾਰੇ ਦੇਖਦੇ ਆਂ। ਲਓ ਵੀ ਇੱਥੇ ਨੇੜੇ ਆਪਾਂ ਨੂੰ ਕੋਈ ਖਾਣ ਵਾਸਤੇ ਨਹੀਂ ਕੋਈ ਮਿਲੀ ਜਗ੍ਹਾ, ਕੋਈ ਹੋਟਲ ਜਾਂ ਕੋਈ ਵੀ ਕੈਫੇ। ਤੇ ਹੁਣ ਆਪਾਂ ਚੱਲੇ ਆਂ ਜੀ ਗੱਡੀ ਵੱਲ ਨੂੰ।
ਵੀਰ ਜੀ, ਮੈਂ ਪਾਲਿਸ਼ ਵੇਚਦਾ ਇੱਥੇ ਅੱਡਾ ਮੇਰੇ।
ਆਹ ਪਾਲਿਸ਼ ਵੇਚਣ ਵਾਲਿਆਂ ਨੇ ਘੇਰ ਲਿਆ, ਹੁਣ ਕਹਿੰਦੇ ਪਾਲਿਸ਼ ਲੈ ਲਓ ਸਾਡੇ ਤੋਂ। ਯਾਰ ਪਹਿਲਾਂ ਵੀ ਇਹ ਪੈਸੇ ਬਹੁਤ ਲਵਾਏ, ਹੁਣ ਮੇਰੇ ਕੋਲ ਤਾਂ ਪੈਸੇ ਹੋ ਗਏ ਖਤਮ ਤੇ ਮੈਂ ਤਾਂ ਹੁਣ ਪਾਲਿਸ਼ ਨਹੀਂ ਲੈ ਸਕਦਾ ਭਰਾਵਾ। ਫੇਰ ਵੇਖਾਂਗੇ ਅਗਲੀ ਵਾਰ ਜੇ ਆ ਗਏ ਤਾਂ ਜ਼ਰੂਰ ਲਵਾਂਗੇ। ਊਂ ਪਾਲਿਸ਼ ਦੀ ਤੇਰੀ ਮਸ਼ਹੂਰੀ ਮਸ਼ਾਰੀ ਥੋੜੀ ਬਹੁਤੀ ਕਰ ਦਿੰਦੇ, ਕਾਹਦੇ ਵਾਸਤੇ ਮਾੜੀ ਦੱਸ ਦੇ।
ਇਹ ਵੀਰ ਜੀ ਆਲ ਇਨ ਵਨ ਆ, ਗੱਡੀ ਦੇ ਅੰਦਰ ਵੀ ਵੱਜਦੀ ਹੈ, ਬਾਹਰ ਵੀ ਵੱਜਦੀ ਹੈ, ਲਿਖਿਆ ਹੋਇਆ ਆਲ ਇਨ ਵਨ।
ਨਹੀਂ ਕੀ ਕੰਮ ਹੈ ਇਹਦਾ?
ਇਹਦੇ ਸਕ੍ਰੈਚ ਵਗੈਰਾ ਉਹ ਵੀ ਸਾਫ਼ ਕਰ ਦਿੰਦੀ ਹੈ ਜੀ, ਰੰਗ ਨਾਲ ਲੱਥਿਆ ਹੋਵੇ ਸਕ੍ਰੈਚ ਸਾਰੇ ਸਾਫ਼।
ਮਾੜਾ ਆਹ ਚੱਲ ਚੈੱਕ ਕਰਕੇ ਦਿਖਾ, ਉਹ ਖੜੀ ਗੱਡੀ ਆਪਣੀ।
ਆਇਓ ਹਾਂਜੀ। ਮੈਂ ਵੀਰ ਜੀ ਇਹ 200, 350, 400 ਦਾ ਪੀਸ ਵੇਚਦਾ।
ਅੱਛਾ ਅੱਛਾ ਅੱਛਾ,
ਅੱਜ ਸੰਡੇ ਕਰਕੇ ਮੇਰਾ ਕੰਮ ਨਹੀਂ ਚੱਲਿਆ, ਤਾਂ ਮੈਂ 200 ਦਾ ਤੁਹਾਨੂੰ ਕਹੀ ਜਾਂਦਾ ਵੀ ਚਲੋ ਜੇ ਤੁਹਾਨੂੰ ਲੱਗੇ ਫਾਇਦਾ ਤਾਂ ਲੈ ਲਿਓ, ਨਹੀਂ ਨਾ ਲਿਓ ਵੀਰੇ।
ਦੇਖ ਲੈਨੇ ਜੇ ਕੋਈ ਕੰਮ ਦੀ ਹੋਈ ਤਾਂ ਚੀਜ਼ ਫਿਰ। ਬਿਲਕੁਲ ਬਿਲਕੁਲ। ਤੂੰ ਮਾੜਾ ਕੀ ਕਹਿੰਦੀ ਹੈ?
ਇਹ ਕੈਨੇਡਾ ਤੋਂ ਆਈ ਫੋਨ, ਕੈਨੇਡਾ ਤੋਂ ਸੀ।
ਹੈਂ? ਨਹੀਂ ਨਹੀਂ, ਤੇ ਆਹ ਜਿਵੇਂ ਹੁਣ ਸਕ੍ਰੈਚ ਇਹਦੇ ਤੇ, ਜਿਵੇਂ ਆਹ ਸਕ੍ਰੈਚ ਜੇ ਹੈਗੇ ਹਨਾ,
ਹਾਂ, ਆ ਚੁੱਕੇ ਜਾਣਗੇ, ਤਾਂ ਕੁਝ ਵੀ ਨਹੀਂ।
ਇਹ ਹੋ ਜਾਂਦੇ ਸਾਫ਼?
ਹੋਰ ਹਾਂਜੀ, ਕਰਕੇ ਦਿਖਾਉਣਾ ਤੁਹਾਨੂੰ ਮੈਂ ਹੁਣ। ਹੋਰ ਦੱਸੋ ਕੋਈ ਕਿਤੇ?
ਹੋ।
ਇਹ ਵਿੱਚ ਨਾ ਉਹ ਹੋ ਜਾਂਦੀ ਜਿਵੇਂ ਆਪਾਂ ਵਾਲ ਪੱਟੀ ਨਹੀਂ ਭਰਦੇ।
ਨਹੀਂ, ਇਹ ਤਾਂ ਰਵਿੰਗ ਨਾਲ ਵੀ ਸਾਫ਼ ਹੋ ਜਾਂਦੇ ਵੈਸੇ ਤਾਂ।
ਨਹੀਂ ਭੈਣੇ, ਇਹ ਐਮ ਕੇ ਦੀ ਪੋਲਿਸ਼ ਹੈ ਭੈਣੇ, ਇਹ ਜਿਹੜੀ ਪੋਲਿਸ਼ ਹੈ ਨਾ, ਇਸ ਤੋਂ ਉੱਤੇ ਕੋਈ ਪੋਲਿਸ਼ ਹੈ ਨਹੀਂਗੀ।
ਲਓ ਜੀ ਹੁਣ ਆਪਾਂ ਗੱਡੀ 'ਚ ਬਹਿ ਗਏ ਜੀ। ਗਰਮੀ ਬਹੁਤ ਜ਼ਿਆਦਾ ਸੀ ਤੇ ਵੀਰ ਨੇ ਵਾਹਵਾ ਟਾਈਮ ਲਵਾਤਾ ਮੈਨੂੰ ਸਕ੍ਰੈਚ ਲੈਸ ਕਰਨ ਵਾਲੇ ਨੇ।
ਕੁਝ ਲਿਆ ਵੀ ਹੈ ਕਿ ਨਹੀਂ?
ਨਾ ਦੂਜਾ ਇੱਕ ਬੋਤਲ ਲੈ ਲਈ ਆਪਾਂ ਤੇ ਸਕ੍ਰੈਚ ਲੈਸ ਕਰਨ ਵਾਲਾ ਵੀਰ ਕਹਿੰਦਾ ਵੀ ਮੈਂ ਤੁਹਾਡੀ ਗੱਡੀ ਦੇ ਜਿਹੜੇ ਸਕ੍ਰੈਚ ਮਾੜੇ ਮੋਟੇ ਉੱਪਰ ਲੱਗੇ ਵੇ ਉਹਨਾਂ ਨੂੰ ਸੈੱਟ ਕਰਕੇ ਦਿਖਾਉਣਾ। ਠੀਕ ਆ, ਰਿਜ਼ਲਟ ਸੀਗਾ ਚੀਜ਼ ਦਾ।
ਕਿਤੇ ਇਹ ਨਾ ਹੋਵੇ ਵੀ ਜਿਹੜੀ ਬੋਟਲ ਦੇ ਵਿੱਚ ਉਹਨਾਂ ਦੀ ਪਾਈ ਸੀ ਉਹਦੇ ਵਿੱਚ ਹੀ ਸਹੀ ਉਹ ਹੋਵੇ।
ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ। ਤੇ ਹੁਣ ਆਪਾਂ ਪਾਰਕਿੰਗ 'ਚੋਂ ਗੱਡੀ ਲਈ ਕੱਢ ਤੇ ਆਪਾਂ ਅੱਗੇ ਖਾਣ ਪੀਣ ਦਾ ਪ੍ਰੋਗਰਾਮ ਥੋੜਾ ਜਿਹਾ ਕਰਦੇ ਹਾਂ ਸੈੱਟ।
ਗਾਇਜ਼, ਆਪਾਂ ਅਰਮਾਨ ਦੀ ਮੈਡੀਸਨ ਲੈਣੀ ਆ। ਇਹਦੇ ਨਾ ਬਾਡੀ ਤੇ ਵਾਈਟ ਵਾਈਟ ਜੇ ਉਹ ਜਿਹੜੇ ਤੁਹਾਨੂੰ ਦਿਖਾਏ ਸੀ ਦਾਗ ਜੇ ਬਣੇ ਪਏ, ਉਹ ਆਪਾਂ ਡਾਕਟਰ ਨੂੰ ਦਿਖਾਉਣੇ ਆ। ਆਪਾਂ ਇਹ ਡਾਕਟਰ ਕੋਲ ਦਿਖਾਉਣ।
ਇਹ ਨਾਲ ਦੇ ਆ। ਉਹ ਇਹਦੇ ਵੀ ਸਕ੍ਰੈਚ ਸਾਫ਼ ਕਰ ਦੂ ਉਹ ਜਿਹੜੀ ਗੂੰਦ ਉਹ ਲਾਉਂਦਾ ਸੀਗਾ ਗੂੰਦ ਜੀ।
ਗਾਇਸ, ਤੁਹਾਨੂੰ ਪਤਾ ਹੀ ਹੈ ਵੀ ਜਦੋਂ ਆਪਾਂ ਫਿਰ ਸ਼ਹਿਰ ਆਈਏ ਤੇ ਕੁਝ ਖਾਦੇ ਪੀਤੇ ਬਿਨਾਂ ਜਦੋਂ ਨਹੀਂ ਜਾਂਦੇ। ਅੱਜ ਤਾਂ ਫਿਰ ਅਰਮਾਨ ਕਹਿੰਦਾ ਬਈ ਮੈਨੂੰ ਤਾਂ ਕੁਝ ਖਵਾਓ। ਇੱਧਰ ਦੇਖ ਅਰਮਾਨ, ਇਹ ਕਹਿੰਦਾ ਮੈਨੂੰ ਮੰਮਾ ਭੁੱਖ ਬਹੁਤ ਲੱਗੀ ਆ। ਤੇ ਆਪਾਂ ਫੇਰ ਖਾਣਾ ਕੀ ਆ, ਬਸ ਬਰਗਰ ਹੀ ਹੁੰਦੇ ਆ, ਹੋਰ ਤਾਂ ਕੀ ਖਾਣਾ, ਬਰਗਰ ਖਾਣ ਆਏ ਆ। ਫਿਰ ਚੱਲਦੇ ਆ ਆਪਾਂ ਘਰੇ ਵਾਪਸ।
ਤੇ ਅਰਮਾਨ ਕਹਿੰਦਾ ਸੀ ਮੇਰੇ ਢਿੱਡ 'ਚ ਹਾਥੀ ਨੱਚੀ ਜਾਂਦੇ ਤੇ ਮੇਰੇ ਢਿੱਡ 'ਚ ਨੱਚਦੇ ਸੀ ਚੂਹੇ, ਤੇ ਇੱਧਰ ਤਾਂ ਪਤਾ ਨਹੀਂ ਇਹਨੇ ਤਾਂ ਦੱਸਿਆ ਹੀ ਕੁਛ ਨਹੀਂ। ਲਿਆਓ ਵੀ ਹੁਣ ਖਾਓ ਤੇ ਚੱਲੀਏ ਜਲਦੀ ਜਲਦੀ ਘਰ ਨੂੰ। ਹਾਂਜੀ, ਰਾਤ ਦਾ ਖਾਣਾ ਖਾਣ ਤੋਂ ਬਾਅਦ ਆਪਾਂ ਸੈਰ ਕਰਕੇ ਘਰ ਆਏ ਵਾਪਸ ਜੀ। ਤੇ ਸ਼ਹਿਰੋਂ ਅੱਜ ਬਹੁਤ ਥਕਾਵਟ ਹੋ ਗਈ ਕਿਉਂਕਿ 12 ਵਜੇ ਦਾ ਆਪਾਂ ਗਏ ਸੀ ਤੇ 6 ਵਜੇ ਘਰੇ ਵਾਪਸ ਆਏ ਹਾਂ। ਟਾਈਮ ਲੱਗ ਹੀ ਜਾਂਦਾ ਸ਼ਾਪਿੰਗ ਕਰਨ ਤੇ, ਟਾਈਮ ਬਹੁਤ ਲੱਗ ਜਾਂਦਾ। ਪਹਿਲਾਂ ਅਰਮਾਨ ਦੀਆਂ ਪੈਂਟਾਂ ਨਹੀਂ ਸਿਲੈਕਟ ਹੋਈਆਂ, ਫਿਰ ਕਾਫੀ ਟਾਈਮ ਇਹਦੀਆਂ ਟੀ-ਸ਼ਰਟਾਂ ਲੈਣ ਤੇ ਲੱਗ ਗਿਆ। ਉਸ ਤੋਂ ਬਾਅਦ ਛੋਟੇ ਛੋਟੇ ਕੰਮ ਸੀਗੇ, ਇੱਕ ਸੰਡੇ ਕਰਕੇ ਥੋੜ੍ਹੀਆਂ ਦੁਕਾਨਾਂ ਸੀਗੀਆਂ ਬੰਦ, ਇਹਦੇ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੱਗਾ ਕਿਉਂਕਿ ਸ਼ੌਪ ਐਤਵਾਰ ਤੋਂ ਇਲਾਵਾ ਬਹੁਤ ਖੁੱਲ੍ਹੀਆਂ ਹੁੰਦੀਆਂ, ਆਪਾਂ ਨੂੰ ਸਮਾਨ ਸੌਖਾ ਮਿਲ ਜਾਂਦਾ ਇਸ ਕਰਕੇ। ਤੇ ਇੱਕ ਡਾਕਟਰ ਕੋਲੇ ਆਪਾਂ ਅਰਮਾਨ ਦੀ ਦਵਾਈ ਲੈਣੀ ਸੀ, ਇਹਦੇ ਥੋੜ੍ਹੇ ਜਿਹੇ ਵਿਟਾਮਿਨ ਡੀ, ਕੈਲਸ਼ੀਅਮ ਵਗੈਰਾ ਘੱਟ ਕਾਰਨ ਥੋੜ੍ਹੇ ਦਾਗ ਜਿਹੇ, ਮਤਲਬ ਚਟਾਕ ਜਿਹੇ ਚਿੱਟੇ ਚਿੱਟੇ ਜਿਹੜੇ ਪੈ ਰਹੇ ਸਕਿਨ 'ਤੇ, ਉਹਦੇ ਕਰਕੇ ਫਿਰ ਟਾਈਮ ਕਾਫੀ ਲੱਗ ਗਿਆ ਜੀ। ਮੁੜਦਿਆਂ ਨੂੰ ਵੱਜ ਗਏ 6 ਤੇ ਹੁਣ ਆਪਾਂ ਥਕਾਵਟ ਹੋ ਰਹੀ ਪੂਰੀ ਤੇ ਨੀਂਦ ਉਤਰ ਆਈ ਅੱਖਾਂ ਦੇ ਵਿੱਚ। ਤੇ ਅਰਮਾਨ ਵੀ ਟੀਵੀ ਦੇਖੀ ਜਾਂਦਾ ਹੈ ਤੇ ਇੱਧਰ ਮੈਡਮ ਵੀ ਪਈ ਹੈ ਡਿੱਗੀ ਰੇਲ ਦੇ ਕੰਨ ਵੱਲ ਨੂੰ। ਤੇ ਹੁਣ ਆਪਾਂ ਵੀ ਥੋੜ੍ਹੇ ਅੱਖਾਂ ਦੇ ਵਿੱਚ ਤੁਹਾਨੂੰ ਨੀਂਦ ਦਿਸਦੀ ਹੋਣੀ ਹੈ, ਅੱਖਾਂ ਦੇ ਵਿੱਚ ਪੂਰੀ ਨੀਂਦ ਡਿੱਗੀ ਵੀ ਹੈ ਤੇ ਥਕਾਵਟ ਬਹੁਤ ਹੋਈ ਪਈ ਹੈ। ਤੇ ਹੁਣ ਆਪਾਂ ਸੌਣ ਦੀ ਕਰਦੇ ਹਾਂ ਤਿਆਰੀ ਤੇ vlog ਦਾ ਕਰਨ ਲੱਗੇ ਹਾਂ ਐਂਡ ਜੀ। ਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਜੀ ਨੈਕਸਟ vlog ਦੇ ਵਿੱਚ।